ਚੰਗੀਆਂ ਸਹੂਲਤਾਂ ਜਿਹੜੀਆਂ ਸਰਕਾਰ ਦੁਆਰਾ ਐਮੀਨੈਂਸ ਸਕੂਲ ਦੁਆਰਾ ਦਿੱਤੀਆਂ ਜਾਂਦੀਆਂ ਨੇ, ਪੂਰੇ ਮਾਡਰਨ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਹੈ, ਤਾਂ ਜੋ ਬੱਚਿਆਂ ਦਾ ਜਿਹੜਾ ਸਰਵਪੱਖੀ ਵਿਕਾਸ ਸੰਭਵ ਹੋ ਸਕੇ। ਜੋ ਵੀ ਮਤਲਬ ਪ੍ਰਾਈਵੇਟ ਸਕੂਲ ਇੰਨੀ ਇੰਨੀ ਫੀਸਾਂ ਲੈ ਕੇ ਜਿਹੜਾ ਵਿੱਦਿਆ ਬੱਚਿਆਂ ਨੂੰ ਇਸ ਲੈਵਲ ਦੀ ਵੀ ਨਹੀਂ ਦਿੰਦੇ, ਜਿੰਨੀ ਕਿ ਅਸੀਂ ਇੱਥੇ ਪ੍ਰਦਾਨ ਕਰ ਰਹੇ ਹਾਂ ਬੱਚਿਆਂ ਨੂੰ।
ਇਸੇ ਤਰ੍ਹਾਂ ਸਾਡੇ ਸਕੂਲ ਦੇ ਵਿੱਚ ਤੁਸੀਂ ਦੇਖੋਗੇ ਵੀ ਬਹੁਤ ਹੀ ਵਧੀਆ ਇਨਫਰਾਸਟ੍ਰਕਚਰ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਗਿਆ ਤੇ ਬੱਚੇ ਇਹ ਮਹਿਸੂਸ ਕਰਦੇ ਨੇ ਕਿ ਹੁਣ ਇੱਕ ਪ੍ਰਾਈਵੇਟ ਸਕੂਲ ਦੇ ਇੱਕ ਕਨਵੈਂਟ ਸਕੂਲ ਦੇ ਬੱਚੇ ਦੇ ਬਰਾਬਰ ਆਪਣੇ ਆਪ ਨੂੰ ਮਹਿਸੂਸ ਕਰਦੇ ਨੇ। ਪੰਜਾਬ ਸਰਕਾਰ ਦਾ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਸਟੂਡੈਂਟਸ ਲਈ ਕੀਤਾ ਹੈ।
ਇਸ ਸਕੂਲ ਵਿੱਚ ਸਾਰੀ ਫੈਸਿਲਿਟੀ ਮੌਜੂਦ ਹਨ। ਇੱਥੇ ਲਾਇਬ੍ਰੇਰੀ, ਕੰਪਿਊਟਰ ਲੈਬ, ਖੇਡਣ ਦੀ ਵਿਵਸਥਾ ਸਾਰਾ ਕੁਛ ਹੈ। ਇੱਥੇ ਸਾਨੂੰ IAS ਦੀ ਕੋਚਿੰਗ, ਕਲੈਟ ਦੀ ਕੋਚਿੰਗ ਦਿੱਤੀ ਜਾਂਦੀ ਹੈ।
ਸਾਡੇ ਸਕੂਲ ਐਮੀਨੈਂਸ ਵਿੱਚ ਬਹੁਤ ਸਾਰੀ ਸਾਨੂੰ ਫੈਸਿਲਿਟੀਜ਼ ਦਿੱਤੀਆਂ ਗਈਆਂ ਹਨ। ਇੱਥੇ physics labs, bio labs, chemistry labs ਵੀ ਹਨ ਅਤੇ 10th ਤੱਕ ਦੇ ਬੱਚਿਆਂ ਲਈ ਇੰਟੀਗ੍ਰੇਟਿਡ ਲੈਬਸ ਵੀ ਹਨ।
ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਵੀ ਅਫਸਰ ਬਣਿਆ ਜਾ ਸਕਦਾ ਹੈ। ਮਰਜ਼ੀ ਮਾਪਿਆਂ ਦੀ ਹੋਊਗੀ, ਪ੍ਰਾਈਵੇਟ ਸਕੂਲ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਇੱਕੋ ਬੈਂਚ ਤੇ ਬਹਿ ਕੇ ਡੀਸੀ ਦਾ ਬੱਚਾ, ਰਿਕਸ਼ੇ ਵਾਲੇ ਦਾ ਬੱਚਾ, ਮਜ਼ਦੂਰ ਦਾ ਬੱਚਾ ਪੜ੍ਹਨਗੇ।